ਦੋਸਤੋ, ਇੱਕ ਬਹੁਤ ਹੀ ਦੁਖਦਾਇਕ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ। spain ਦਾ ਇੱਕ ਪਤੀ ਪਤਨੀ ਬਾਈਕਰ ਜੋੜਾ ਜਿਹੜਾ ਟੂਰਿਸਟ ਵੀਜ਼ੇ ਤੇ ਭਾਰਤ ਘੁੰਮ ਰਿਹਾ ਸੀ ਤੇ ਝਾਰਖੰਡ ਦੇ ਵਿੱਚ ਦੁਮਕਾ ਏਰੀਆ, ਉੱਥੇ ਹੀ ਆਪਣਾ ਟੈਂਟ ਲਗਾ ਕੇ ਰਾਤ ਨੂੰ ਆਰਾਮ ਕਰ ਰਿਹਾ ਸੀ, ਤਾਂ ਉਸ ਏਰੀਏ ਦੇ 7-8 ਜਿਹੜੇ ਅਪਰਾਧੀ ਬਿਰਤੀ ਦੇ ਲੋਕ ਉਹਨਾਂ ਦੇ ਟੈਂਟ ਦੇ ਵਿੱਚ ਵੜ ਗਏ ਰਾਤ ਨੂੰ ਤੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਤੇ ਨਾਲ ਹੀ ਉਸ ਮਹਿਲਾ ਦੇ ਨਾਲ, ਉਸ ਔਰਤ ਦੇ ਨਾਲ ਗੈਂਗ ਰੇਪ ਕੀਤਾ। ਤੇ ਇਸ ਗੈਂਗ ਰੇਪ ਦੀ ਘਟਨਾ ਤੋਂ ਬਾਅਦ ਉਹ ਜਿਹੜੀ ਔਰਤ ਸੀ ਉਹ ਖੁਦ ਥਾਣੇ ਪਹੁੰਚੀ ਤੇ ਆਪਣੀ ਕੰਪਲੇਂਟ ਲਿਖਾਈ, ਜਿਸ ਦੀ ਕਾਰਵਾਈ ਚੱਲ ਰਹੀ ਹੈ। ਅਸਲ 'ਚ ਗੱਲ ਇਹ ਹੈ ਕਿ ਜਿਹੜੀ ਇਹ ਗੈਂਗ ਰੇਪ ਦੀ ਘਟਨਾ ਇੱਕ ਵਿਦੇਸ਼ੀ ਮਹਿਲਾ ਦੇ ਨਾਲ ਭਾਰਤ ਘੁੰਮਣ ਆਏ ਹੋਈ ਇੱਕ ਜਿਹੜੀ ਔਰਤ ਦੇ ਨਾਲ ਹੋਈ ਹੈ, ਇਹ ਭਾਰਤ ਦੇ ਮੱਥੇ 'ਤੇ ਇੱਕ ਸਦਾ ਲਈ ਕਲੰਕ ਲੱਗ ਚੁੱਕਾ ਹੈ। ਇਸ ਕਲੰਕ ਨੂੰ ਕੁਛ ਹੱਦ ਤੱਕ ਘੱਟ ਕੀਤਾ ਜਾ ਸਕਦਾ ਜੇਕਰ ਭਾਰਤ ਦੀ ਨਿਆਂ ਪ੍ਰਣਾਲੀ ਛੇਤੀ ਤੋਂ ਛੇਤੀ ਉਸ ਪਤੀ ਪਤਨੀ ਨੂੰ ਨਿਆਂ ਦੇਵੇ। ਸੋਚਣ ਵਾਲੀ ਗੱਲ ਇਹ ਵੀ ਹੈ ਦੋਸਤੋ ਕਿ ਜੇਕਰ ਵਿਦੇਸ਼ੀ ਲੋਕ ਬਿਨਾਂ ਕਿਸੇ ਡਰ ਦੇ ਨਿਰਸੰਕੋਚ ਭਾਰਤ ਦੇ ਵਿੱਚ ਘੁੰਮ ਨਹੀਂ ਸਕਣਗੇ, ਤਾਂ ਅਸੀਂ ਭਾਰਤੀ ਲੋਕ ਕਿਸ ਤਰ੍ਹਾਂ ਬੇਖੌਫ ਹੋ ਕੇ ਵਿਦੇਸ਼ਾਂ ਦੇ ਵਿੱਚ ਘੁੰਮ ਸਕਾਂਗੇ? ਤੇ ਇਹ ਬਹੁਤ ਵੱਡੀ ਇੱਕ ਸੋਚਣ ਵਾਲੀ ਗੱਲਬਾਤ ਹੈ। ਸੋ ਨਾਲ ਹੀ ਮੈਂ ਆਪਣੇ ਸਾਰੇ ਬਾਈਕਰ ਦੋਸਤ, ਟੂਰਿਸਟ, ਜਿਹੜੇ ਵੀ ਘੁੰਮਣ ਫਿਰਨ ਦੇ ਸ਼ੌਕੀਨ ਲੋਕ ਨੇ, ਉਹਨਾਂ ਨੂੰ ਇੱਕ ਅਰਜ਼ ਕਰਦਾ, ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਇਸ ਘਟਨਾ ਦਾ ਸੋਸ਼ਲ ਮੀਡੀਆ 'ਤੇ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ ਤੇ ਸਰਕਾਰ ਤੋਂ ਮੰਗ ਕੀਤੀ ਜਾਵੇ ਕਿ ਜਿਹੜੇ ਇਹ ਅਪਰਾਧੀ ਲੋਕ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਨਾ ਵਾਪਰ ਸਕੇ ਤੇ ਨਾਲ ਹੀ ਜਿਹੜਾ ਭਾਰਤ ਦਾ ਤੇ ਸਿਸਟਮ ਨੂੰ ਸੁਧਾਰਿਆ ਜਾ ਸਕੇ। ਪਰ ਸੋਚਣ ਵਾਲੀ ਗੱਲ ਦੋਸਤੋ ਇਹ ਹੈ ਇੱਥੇ ਕਿ ਕੀ ਇਸ ਘਟਨਾ ਨੇ ਭਾਰਤ ਦੇ ਮੱਥੇ 'ਤੇ ਇੱਕ ਜਿਹੜਾ ਕਲੰਕ ਹੈ ਉਹ ਸਦਾ ਲਈ ਇੱਕ ਕਲੰਕ ਨਹੀਂ ਲਾਇਆ? ਕੀ ਇਸ ਘਟਨਾ ਤੋਂ ਉਪਰੰਤ ਕੀ ਅਸੀਂ ਵੀ ਬੇਖੌਫ ਹੋ ਕੇ ਵਿਦੇਸ਼ਾਂ 'ਚ ਘੁੰਮ ਸਕਾਂਗੇ? ਕੀ ਸਾਡੇ ਦੇਸ਼ ਦੇ ਵਿੱਚ ਔਰਤਾਂ ਜਾਂ ਮਹਿਲਾਵਾਂ ਦੀ ਇੰਨੀ ਕੁ ਕਦਰ ਹੈ ਕਿ ਇੰਨੀ ਕੀ ਅਸੀਂ ਜਿਹੜੀ ਸਾਡੀ ਪੜ੍ਹਾਈ ਜਾਂ ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਕਿ ਜਿਹੜਾ ਸਾਡਾ ਮਹਿਮਾਨ ਸਾਡੇ ਦੇਸ਼ ਵਿੱਚ ਬਾਹਰੋਂ ਘੁੰਮਣ ਆਇਆ ਤੇ ਕੀ ਅਸੀਂ ਉਸ ਨਾਲ ਇਹੋ ਜਿਹਾ ਵਿਹਾਰ ਕਰਾਂਗੇ? ਉਹ ਅਸੀਂ ਬਹੁਤ ਧਾਰਮਿਕ ਲੋਕ ਬਣਦੇ ਹਾਂ ਤੇ ਸਭ ਤੋਂ ਜ਼ਿਆਦਾ ਜਿਹੜਾ ਧਰਮ ਦਾ ਬੋਲਬਾਲਾ ਉਹ ਹਿੰਦੁਸਤਾਨ ਦੀ ਧਰਤੀ 'ਤੇ ਮੰਨਿਆ ਜਾਂਦਾ, ਪਰ ਕਿ ਇੱਥੇ ਵੀ ਸਾਡੇ ਇਹੋ ਜਿਹੇ ਰਾਖਸ਼ ਲੋਕ ਰਹਿੰਦੇ ਹਨ, ਜਿਹੜੇ ਸਾਡੇ ਦੇਸ਼ ਦੀ ਇੱਕ ਸੋਹਣੀ ਤਸਵੀਰ ਹੈ, ਉਹਨੂੰ ਧੁੰਦਲਾ ਕਰਦੇ ਹੈ ਅਤੇ ਜਿਹਦਾ ਆਲ ਵਰਲਡ ਲੈਵਲ 'ਤੇ ਇੱਕ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ। ਅਤੇ ਪਰ ਇਸ ਜਿਹੜੀ ਇਹ ਪੀੜ ਹੈ, ਜਿਹੜੀ ਉਸ ਟੂਰਿਸਟ ਜੋੜੇ ਨੂੰ ਮਿਲੀ ਹੈ, ਇਹਨੂੰ ਕੁਛ ਹੱਦ ਤੱਕ ਘੱਟ ਕੀਤਾ ਜਾ ਸਕਦਾ ਜੇਕਰ ਭਾਰਤ ਦਾ ਨਿਆਂ ਸਿਸਟਮ, ਭਾਰਤ ਦੀ ਨਿਆਂ ਪ੍ਰਣਾਲੀ ਉਹਨੂੰ ਛੇਤੀ ਤੋਂ ਛੇਤੀ ਨਿਆਂ ਦੇਵੇ ਅਤੇ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਨਾ ਵਾਪਰ ਸਕੇ। ਅਤੇ ਮੈਂ ਸਾਰੇ ਦੋਸਤ ਜਿਹੜੇ ਬਾਈਕਰ, ਟੂਰਿਸਟ ਜਾਂ ਘੁੰਮਣ ਫਿਰਨ ਦੇ ਸ਼ੌਕੀਨ ਲੋਕ ਨੇ, ਉਹਨਾਂ ਨੂੰ ਇੱਕ ਅਰਜ਼ ਕਰਦਾ ਕਿ ਸੋਸ਼ਲ ਮੀਡੀਆ ਜਿਹੜਾ ਹੈਗਾ, ਇਹ ਅੱਜ ਦੇ ਸਮੇਂ ਦੀ ਇੱਕ ਬਹੁਤ ਵੱਡੀ ਤਾਕਤ ਹੈ ਅਤੇ ਆਪਾਂ ਸਾਰੇ ਰਲ ਕੇ ਇਸ ਘਟਨਾ ਦਾ ਵਿਰੋਧ ਕਰੀਏ, ਤਾਂ ਜੋ ਸਰਕਾਰ ਦੇ ਜਾਂ ਭਾਰਤੀ ਨਿਆਂ ਪ੍ਰਣਾਲੀ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ ਅਤੇ ਉਸ ਜਿਹੜੇ ਅਪਰਾਧੀ ਕਿਸਮ ਦੇ ਲੋਕ ਹੈ, ਉਹਨਾਂ ਨੂੰ ਇੱਕ ਸਖਤ ਸਜ਼ਾ ਦਿੱਤੀ ਜਾਵੇ ਅਤੇ ਭਾਰਤ ਦਾ ਜਿਹੜਾ ਇਹ ਔਰਾ ਇਹ ਸੁਰੱਖਿਅਤ ਹੋ ਸਕੇ। ਅਤੇ ਸਾਰੇ ਦੋਸਤਾਂ ਨੂੰ ਆਪਾਂ ਗੁਜ਼ਾਰਿਸ਼ ਕਰਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਵੱਧ ਤੋਂ ਵੱਧ ਇਸ ਚੀਜ਼ ਬਾਰੇ ਆਪਣੇ ਵਿਚਾਰ ਰੱਖੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਬਾਈਕਰ ਦੋਸਤ, ਟੂਰਿਸਟ ਜਾਂ ਘੁੰਮਣ ਫਿਰਨ ਦੇ ਸ਼ੌਕੀਨ ਲੋਕ ਬੇਖੌਫ ਹੋ ਕੇ ਭਾਰਤ ਦਾ ਕੋਨਾ ਕੋਨਾ ਘੁੰਮ ਸਕੀਏ ਅਤੇ ਵਿਦੇਸ਼ਾਂ ਦੇ ਲੋਕ ਵੀ ਇੱਥੇ ਨਿਰਸੰਕੋਚ ਘੁੰਮ ਸਕਣ ਅਤੇ ਅਸੀਂ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਨਿਰਸੰਕੋਚ ਘੁੰਮ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।